ਭੈਣਾ, ਮੈਂ ਥੋੜੀ ਜਿਹੀ ਧੀਏ ਐ ਨੂੰ ਹੋ ਜਾਂ ਸਾਹਮਣੇ, ਕਿਤੇ ਹੋਰ ਨਾ ਹੋਵੇ ਕਲੱਛਣੀ ਜਿਹੀ ਵੇਂਦੀ ਹੋਵੇ ਤੇ ਗੱਲਾਂ ਹੀ ਸੁਣਦੀ ਹੋਵੇ ਸਾਡੀਆਂ।
ਨਹੀਂ, ਕੋਈ ਗੱਲ ਨਹੀਂ ਚਾਚੀ ਜੀ, ਉਹ ਬਾਹਰ ਡੇ ਹੋਣੇ ਕੰਮ ਕਰਨ, ਗੱਲ ਉਹਨਾਂ ਨੇ ਕੀ ਸੁਣਨੀ ਆ।
ਕੀ ਪਤਾ। ਆ ਨੀ ਕੁੜੀਏ, ਚੱਲੀਏ, ਤੇਰੀ ਮਾਂ ਉਡੀਕਦੀ ਹੋਣੀ ਘਰ, ਉਹਨੇ ਤੇ ਕੋਈ ਕੰਮ ਵੀ ਨਹੀਂ ਕੀਤਾ ਹੋਣਾ, ਆਂਦੀ ਹੋਣੀ ਆ ਕੇ ਹੀ ਕਰੇ।
ਚਾਚੀ।
ਹਾਂ।
ਕੁੜੀ ਤੇ ਕਦੋਂ ਦੀ ਚਲ ਗਈ ਆ ਘਰ। ਮੈਂ ਉਹਨੂੰ ਸਗੋਂ ਕਹਿਣ ਡਈ ਸੀ ਵੀ ਖੇਡ ਲਾ, ਆ ਉਹੀ ਖਲਾਰਾ ਡਈ ਆ ਚੁੱਕਣ। ਚੰਗਾ ਖਲਾਰਾ ਪਾਇਆ ਨਿਆਣਿਆਂ ਨੇ ਅੰਦਰ, ਮੈਂ ਚੱਲ ਬੈੱਡ ਦੀ ਚਾਦਰ ਚੂਦਰ ਝਾੜ ਦਿੰਨੀ ਆ।
ਉਹਦੀ ਮਾਂ ਨੇ ਕਹਿਣਾ, ਲੈ ਦਾਦੀ ਉੱਥੇ ਬਹਿ ਗਈ ਤੇ ਪੋਤੀ ਘਰ ਆ ਗਈ ਆ।
ਤੇ ਫੇਰ ਕੀ ਹੈ ਚਾਚੀ, ਲੈ ਦੱਸ।
ਹੁਣ ਕਹਿਣਾ ਕੱਲੀ ਘਲਾਤੀ ਆ।
ਆਏ ਹਾਏ, ਕੱਲੀ ਘਲਾਤੀ, ਇਹ ਚ ਕਿਹੜੀ ਗੱਲ ਵਾ? ਆਏ ਦੇ ਘੜੀ ਟਾਈਮ ਲੱਗ ਹੀ ਜਾਂਦਾ ਵਾ। ਚੱਲ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਆਂਦੀ ਹੁਣ, ਮੰਨੀ?
ਨੀ ਭੈਣਾ, ਕਹਿਣਾ ਉਹਨੇ ਕੀ ਆ ਮੈਨੂੰ, ਤੂੰ ਹੀ ਆ ਜਿਹੜੀ ਉਹਦੇ ਨਾਲ ਟਾਈਮ ਕੱਢੀ ਜਾਂਦੀ, ਉਹ ਤੇ ਬੜੀ ਚਲਾਕ ਵਾ।
ਚਾਚੀ, ਮੈਂ ਤੇ ਹਾਈਓ ਗੱਲਾਂ ਦੇ ਰੋਣੇ ਰੋਨੀ ਆ, ਪਰ ਆ ਇੱਕ ਮੇਰਾ ਬੰਦਾ ਈ ਓ ਜਿਹਨੂੰ ਇੰਨੀ ਗੱਲ ਦੀ ਸਮਝ ਹੀ ਨਹੀਂ ਆਉਂਦੀ। ਉਹ ਤੇ ਕਹਿੰਦਾ ਵਾ ਵੀ ਨਾ, ਮੇਰੇ ਆਪਣੇ ਆ, ਮੇਰੇ ਆਪਣਾ ਆ, ਮੇਰੇ ਭਰਾ ਦੇ ਖੂਨ ਵਾ, ਐਦਾਂ ਕਰਦਾ ਈ ਓ। ਤੇ ਆ ਵੇਖ ਲਾ ਤੇਰੇ ਸਾਹਮਣੇ ਐਡਾ ਟੋਕਰਾ ਮੈਂ ਕੱਲੀ ਨੇ ਭਾਂਡਿਆਂ ਦਾ ਮਾਂਜਿਆ ਈ ਓ, ਤੇ ਉਹ ਨੀ ਉਹ ਅੰਦਰੋਂ ਹਜੇ ਤੱਕ ਨਿਕਲੀ ਹੈਗੀ।
ਮਹਾਰਾਣੀ ਅੰਦਰ ਪਈ।
ਆਹੋ, ਅੰਦਰ ਹੀ ਪਈ ਰਹਿੰਦੀ ਆ।
ਬੜੀ ਚਲਾਕ ਭੈਣਾ।
ਤੁਸੀਂ ਵੀ ਉਦਾਂ ਸਾਰੇ ਕਹਿੰਦੇ ਸੀ, ਨਹੀਂ ਬੜੀ ਚੰਗੀ ਆ, ਬੜੀ ਚੰਗੀ ਆ, ਇਹੋ ਹੀ ਨਹੀਂ ਉਹਨੂੰ ਜੀਣ ਦਿੰਦੇ। ਕੋਈ ਨਹੀਂ, ਹੁਣ ਤੈਨੂੰ ਵੀ ਪਤਾ ਲੱਗ ਗਿਆ ਨਾ, ਤੈਨੂੰ ਵੀ ਚੰਗੀ ਉਹਨੇ ਠੰਡ ਪਾ ਕੇ ਭੇਜੀ ਆ। ਮੈਨੂੰ ਤੇ ਲੱਗਦਾ ਜਿਹੜੇ ਹਿਸਾਬ ਨਾਲ ਤੁਹਾਡਾ ਮੂੰਹ ਬਣਿਆ ਸੀ। ਚੱਲ ਚੰਗਾ, ਤੁਹਾਡੇ ਨਾਲ ਵੀ ਇਦਾਂ ਹੀ ਚਾਹੀਦੀ ਸੀ, ਤੁਸੀਂ ਵੀ ਸਵਾਦ ਲੈਣ ਹੀ ਆਉਂਦੇ ਹੋ। ਏਦਾਂ ਕਰਦੀ ਆ, ਭਾਂਡੇ ਨਾ ਇੱਥੇ ਢੱਕ ਛੱਡਨੀ ਆ ਘੜੀ ਕੁ, ਸੁੱਕ ਜਾਣਗੇ ਨਾ ਤੇ ਫੇਰ ਹੀ ਅੰਦਰ ਰੱਖਣੀ ਆ। ਇਹਦਾ ਪਾਣੀ ਜਿਹਾ ਨੁੱਚੜਦਾ ਰਹਿੰਦਾ ਵਾ, ਮੱਖੀਆਂ ਹੀ ਆ ਕਿਤੇ ਬੜੀਆਂ ਆ। ਚੱਲ। ਕਿੰਨਾ ਖਲਾਰ ਪਿਆ ਆ ਕਿਤੇ, ਆਪਣੇ ਆਪ ਤੇ ਹੈ ਹੀ ਨਹੀਂ ਹੈਗਾ ਇਹਨੂੰ ਮਾਸਾ ਵੀ। ਬੂਹਾ ਵੀ ਬੰਦ ਕਰ ਹੀ ਆਵਾਂ, ਰੱਖ ਹੀ ਲਵਾਂ ਪਹਿਲਾਂ ਮਾਂਜਾ। ਇੱਧਰ ਆ ਨੀ, ਮੇਰੀ ਗੱਲ ਸੁਣ, ਇਹ ਕੀ ਫੜਿਆ ਈ ਓ? ਇਹ ਕਿੱਥੋਂ ਲੈ ਆਈ ਆ?
ਗਵਾਂਢੀਆਂ ਦੀ ਕੁੜੀ ਦਾ ਨਾ ਜਨਮ ਦਿਨ ਸੀ, ਉਹਨਾਂ ਨੇ ਮੈਨੂੰ ਖਾਣ ਨੂੰ ਦਿੱਤਾ।
ਹਾਏ ਹਾਏ, ਨੀ ਭੁੱਖੀਏ ਜੀਏ, ਨੀ ਮਾੜੀ ਮੋਟੀ ਸ਼ਰਮ ਕਰ ਲਿਆ ਕਰ ਆਪਣੇ ਆਪ ਹੀ। ਉੱਤੋਂ ਦੁਪਹਿਰ ਲੱਗੀ, ਲੋਕੀ ਆਪਣੇ ਅੰਦਰਾਂ 'ਚ ਸੁੱਤੇ ਆ ਤੇ ਤੂੰ ਲੋਕਾਂ ਦੇ ਬੂਹਿਆਂ ਦੇ ਵਿੱਚ ਤੁਰੀ ਫਿਰਦੀ ਆ। ਨਾ ਕਿਤੇ ਜੁੱਤੀ ਪਾਈ ਨਾ ਕੁਛ, ਪਜਾਮਾ ਵੇਖ ਕਿੱਦਾਂ ਪੈਰਾਂ ਦੇ ਵਿੱਚ ਲਿਬੜਨ ਡਿਆ ਆ। ਤੇਰੀ ਮਾਂ ਨੂੰ ਕੱਪੜੇ ਧੋਣੇ ਨਹੀਂ ਨਾ ਪੈਂਦੇ, ਸਰਫ ਤੁਹਾਨੂੰ ਮੁਫਤ ਦਾ ਮਿਲਦਾ ਵਾ। ਆ ਫੁੱਲ ਜਿਹਾ ਕਿੱਥੋਂ ਲੈ ਕੇ ਟੰਗ ਲਿਆ ਈ ਓ? ਕਿਹਨਾਂ ਦਾ ਚੁੱਕ ਲਿਆਈ ਆ?
ਉਹਨਾਂ ਨੇ ਦਿੱਤਾ।
ਹੁਣ ਤਾਈ ਨੇ ਜੋਤ ਨੂੰ ਗੁੱਸੇ ਹੋਣਾ ਵਾ। ਮੈਂ ਕੀ ਕਰਾਂ? ਜੋਤ ਜਿਹੜੀ ਨਾ ਲਾਗੋਂ ਨਿਕਲ ਜੇ ਨਾ ਤਾਈ ਲਾਗੋਂ, ਫੇਰ ਠੀਕ ਆ। ਜੇ ਮੈਂ ਮੰਮਾ ਨੂੰ ਦੱਸਿਆ ਤੇ ਤਾਈ ਨੇ ਮੰਮਾ ਨਾਲ ਲੜਨਾ ਵਾ, ਤੇ ਜੇ ਮੈਂ ਤਾਈ ਸਾਹਮਣੇ ਗਈ, ਤਾਈ ਨੇ ਕੁੱਖ ਵੇਖਣਾ ਵੀ ਨਹੀਂ ਬੋਲਣ ਲੱਗਿਆ। ਹੁਣ ਮੈਂ ਕੀ ਕਰਾਂ? ਹਾਏ ਜੋਤ, ਲਾਗੋਂ ਚਲ ਜਾ ਹਾਂ।
ਚੋਰੀ ਤਾਂ ਨਹੀਂ ਚੁੱਕ ਲਿਆਈ ਕਿਤੇ? ਲੜਾਈ ਨਾ ਲਵਾਈਂ ਸਾਡੇ ਘਰ। ਜਾ ਫੜਾ ਕੇ ਆ ਉਹਨਾਂ ਨੂੰ ਜਿਨ੍ਹਾਂ ਦਾ ਲੈ ਕੇ ਆਈ ਆ।
ਕਰਦੀ ਕੀ ਆ, ਕਿੱਡੇ ਫੈਸ਼ਨ ਚੜੇ ਆ ਇਹਨੂੰ। ਹੱਦ ਹੀ ਹੋ ਗਈ ਆ ਕੁੜੀਆਂ ਵਾਲੀ, ਇਹਨਾਂ ਨੇ ਤੇ ਮੈਨੂੰ ਬਹੁਤਾ ਹੀ ਸਤਾ ਦਿੱਤਾ ਆ, ਹਟਦੀਆਂ ਹੀ ਨਹੀਂ ਹੈਗੀਆਂ। ਇੱਕ ਨੂੰ ਕੰਮ ਲਾਓ ਤੇ ਦੂਜੀ ਬਾਹਰ ਦਫਾ ਹੋ ਜਾਂਦੀ ਆ। ਆ ਲੈਣ ਦੇ ਇਹਨੂੰ ਜਰਾ ਕੁ, ਇਹਦੀਆਂ ਤੇ ਮਿੱਡੀਆਂ ਮੈਂ ਧੂੰਨੀ ਆ ਫੜ ਕੇ। ਮਾਂ ਨੇ ਤੇ ਕੁਛ ਕਹਿਣਾ ਨਹੀਂ ਆ, ਕਿੱਡੀਆਂ ਵਿਗਾੜੀਆਂ ਆ।
ਲੈ ਨੀ, ਮੈਂ ਇਹਨੂੰ ਠੰਡ ਪਾ ਕੇ ਆਉਣੀ ਆ। ਪਤਾ ਨਹੀਂ ਮੇਰੀ ਪੋਤੀ ਨੂੰ ਇਹਨਾਂ ਨੇ ਕੀ ਆਖਿਆ, ਪੋਤੀ ਤੇ ਕਿਤੇ ਹੌਕਿਆਂ ਨਾਲ ਰੋਣ ਡਈ ਆ ਘਰ। ਮਾਂ ਉਹਦੀ ਬੋਲਣ ਡਈ ਕਹਿਰਾਂ ਦਾ ਕਿਤੇ। ਨੀ ਪੂਜਾ, ਇੱਧਰ ਆ ਜਰਾ ਕੁ ਬਾਹਰ। ਕੀ ਆਖਿਆ ਮੇਰੀ ਪੋਤੀ ਨੂੰ ਤੂੰ?
ਹਾਏ ਹਾਏ ਚਾਚੀ ਜੀ, ਕੀ ਗੱਲ ਹੋ ਗਈ ਆ? ਇੰਨੇ ਕਾਹਤੋਂ ਤਪੇ ਫਿਰਨ ਡੇ ਹੋ? ਆ ਜਾਓ ਗਾਂਹ, ਹੌਸਲੇ ਨਾਲ ਗੱਲ ਕਰਦੇ ਆ।
ਨੀ ਮੈਂ ਆਉਣਾ ਕੀ ਆ? ਆਉਣਾ ਕੀ, ਕਹਿਣਾ ਮੈਂ ਕੀ ਆ? ਪੋਤੀ ਮੇਰੀ ਨੂੰ ਕੀ ਆਖਿਆ ਈ ਓ? ਉਹ ਤੇ ਹੌਕਿਆਂ ਨਾਲ ਰੋਣ ਡਈ ਕਿਤੇ। ਪਾਣੀ ਨੀ ਉਹਦੇ ਅੰਦਰ ਜਾਣ ਡਿਆ, ਇੰਨਾ ਰੋਣ ਡਈ ਕਿ ਪਤਾ ਨੀ ਮੈਨੂੰ ਕੀ ਕਹਿ ਤਾ ਈ ਉਹਨੂੰ ਤੋਂ ਇਹਨਾਂ ਨੇ।
ਹੱਦ ਹੋ ਗਈ ਏ ਚਾਚੀ, ਅਸੀਂ ਦੱਸ ਕੀ ਕਿਹਾ ਕੁੜੀ ਨੂੰ? ਉਹ ਮੈਂ ਤੇ ਕੱਖ ਵੀ ਨਹੀਂ ਕਿਹਾ ਹੈਗਾ, ਮੈਂ ਤਾਂ ਸਗੋਂ ਉਹਨੂੰ ਕਹਿਣੀ ਵੀ ਖੇਡ ਲਾ, ਉਹ ਤੇ ਨਿਕਲ ਗਈ ਆ ਰੋਂਦੀ ਰੋਂਦੀ, ਮੈਨੂੰ ਤੇ ਆਪ ਨਹੀਂ ਪਤਾ।
ਉਹਨੂੰ ਆਖਿਆ ਵਾ ਤੇ ਫੇਰ ਹੀ ਡਈ ਰੋਣ ਇੰਨਾ।
ਚਾਚੀ, ਮੈਂ ਨਹੀਂ ਕੁਛ ਵੀ ਕਿਹਾ ਹੈਗਾ, ਇਹਨੂੰ ਪੁੱਛੋ ਆ ਜਿਹੜੀ ਤੁਰੀ ਆਉਣ ਡਈ ਆ, ਪੱਕਾ ਇਹਦੀਆਂ ਕੁੜੀਆਂ ਨੇ ਕੁਛ ਨਾ ਕੁਛ ਕਿਹਾ ਹੋਣਾ ਵਾ। ਇੱਧਰ ਆ, ਇੱਧਰ ਆਣ ਕੇ ਗੱਲ ਕਰ ਹੁਣ। ਮੈਨੂੰ ਤੇ ਅੱਗੇ ਪਤਾ ਸੀ ਇਹੋ ਸਿਆਪੇ ਪਾਉਂਦੀ ਆ ਸਾਡੇ ਘਰ 'ਚ। ਤੁਰ ਪਾ ਹੁਣ, ਹੌਲੀ ਹੌਲੀ ਤੁਰੀ ਜਾਨੀ ਆ।
ਚਾਚੀ, ਕੀ ਹੋਇਆ ਵਾ? ਕਾਹਦਾ ਇੰਨਾ ਰੌਲਾ ਪਾਉਣ ਡੇ ਜੇ?
ਹੋਣਾ ਕੀ ਆ, ਪਤਾ ਨੀ ਤੇਰੀਆਂ ਕੁੜੀਆਂ ਨੇ ਉਹਨੂੰ ਕੁੜੀ ਨੂੰ ਕੀ ਆਖਿਆ ਈ ਓ। ਉਹ ਰੋਂਦੀ ਖਪਦੀ ਘਰ ਨੂੰ ਚਲ ਗਈ। ਹੁਣ ਮੈਂ ਘਰ ਗਈ ਤੇ ਉਹ ਦੁਆਲੇ ਹੋਈਆਂ ਮੇਰੇ।
ਆ ਵੇਖ ਲਓ, ਆ ਭੋਲਾ ਜਿਹਾ ਮੂੰਹ ਕੱਢ ਕੇ ਵਿਖਾਲ ਦਿੰਦੀ ਆ ਸਹਿਜੇ ਨਾਲ, ਤੇ ਤੁਸੀਂ ਸਾਰੇ ਮੇਰੇ ਦੁਆਲੇ ਹੋਣ ਡੇ ਆ ਵੀ ਕੁੜੀ ਨੂੰ ਪਤਾ ਨਹੀਂ ਕੀ ਕਹਿਤਾ ਵਾ। ਮੈਂ ਨਹੀਂ ਕੁਛ ਕਿਹਾ ਹੈਗਾ, ਇਹਦੀਆਂ ਕੁੜੀਆਂ ਤੇ ਅੱਤ ਦੀ ਸ਼ੈਤਾਨੀ ਕਰਦੀਆਂ ਵਾ। ਲੈ ਵੀ ਇਹਨੇ ਜਨਾਨੀ ਨੇ ਇੱਕ ਵਾਰੀ ਨਹੀਂ ਕਦੇ ਕਹਿਣਾ ਹੈਗਾ ਵੀ ਮੇਰੀਆਂ ਕੁੜੀਆਂ ਸ਼ੈਤਾਨੀ ਕਰਦੀਆਂ, ਮੈਂ ਉਹਨਾਂ ਨੂੰ ਕਿਤੇ ਦਬਕਾ ਹੀ ਮਾਰ ਲਾਂ।
ਦੀਦੀ, ਨਿਆਣੇ ਆ ਸਾਰੇ ਇੱਕੋ ਜਿਹੇ ਚਾਚੀ ਜੀ, ਖੇਡਦੇ ਆ ਤੇ ਕਿਸੇ ਵੇਲੇ ਵਾਧਾ ਘਾਟਾ ਹੋ ਵੀ ਜਾਂਦਾ ਵਾ। ਇਹ ਥੋੜਾ ਜਿਹਾ ਅਸੀਂ ਨਿਆਣੇ ਦੇ ਕਰਕੇ ਗੁੱਸੇ ਹੀ ਹੋ ਜਾਣਾ ਹੁੰਦਾ ਵਾ। ਪਰ ਫਿਰ ਵੀ ਜੇ ਚੱਲ ਨੂਰ ਹੋਣਾਂ ਕੋਈ ਗਲਤੀ ਹੋ ਗਈ ਨਾ, ਤੇ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦੀ ਆ ਕਿ ਮੇਰੇ ਬੱਚਿਆਂ ਕੋਲ ਗਲਤੀ ਹੋ ਗਈ ਹੈ ਤੇ ਅੱਗੇ ਤੋਂ ਨਹੀਂ ਏਦਾਂ ਕਰਦੀ।
ਹੁਣ ਮਾਫੀ ਮੰਗਣ ਦਾ ਕੀ ਫਾਇਦਾ? ਪਹਿਲਾਂ ਗਲਤੀਆਂ ਕਰ ਲੈਂਦੇ, ਨਿਆਣਿਆਂ ਨੂੰ ਕੁਛ ਸਮਝਾਉਂਦੇ ਨਹੀਂ, ਫਿਰ ਤੁਸੀਂ ਮਾਫੀਆਂ ਮੰਗਣ ਡਹਿ ਪੈਂਦੀਆਂ।
ਨਹੀਂ, ਨਾਲੇ ਕਾਹਦੀਆਂ ਮਾਫੀਆਂ ਮੰਗਣ ਡਈ ਆ ਤੂੰ, ਹੈਂ? ਘਰ ਤੈਨੂੰ ਜਦੋਂ ਕਹੀਦਾ ਵੀ ਉਹਨਾਂ ਨੂੰ ਮਾਸਾ ਦਬਕਾ ਮਾਰ ਲਾ, ਉਦੋਂ ਤੇਰੇ ਕੋਲ ਕੁਛ ਬੋਲਿਆ ਨਹੀਂ ਜਾਂਦਾ ਹੈਗਾ। ਗੂੰਗੀ ਬਣ ਕੇ ਹੁਣ ਖਲੋ ਗਈ ਆ ਲਾਗੇ। ਜਲੂਸ ਤੂੰ ਸਾਡਾ ਸਾਰੇ ਪਿੰਡ ਵਿੱਚ ਕਹਿਰਾਂ ਦਾ ਕੱਢਣ ਡਈ ਆ। ਮਾਸਾ ਜਿੰਨੀ ਤੈਨੂੰ ਅਕਲ ਨਹੀਂ ਹੈਗੀ, ਕੁੜੀਆਂ ਨੂੰ ਬੰਦਾ ਕਿਤੇ ਦਬਕਾ ਹੀ ਮਾਰ ਲੈਂਦਾ ਵਾ। ਚੁੱਪ ਕਰਕੇ ਹੁਣ ਦੋਨ ਵੱਟਾ ਬਣ ਕੇ ਖਲੋ ਗਈ ਆ।
ਲੈ, ਮੇਰੀ ਪੋਤੀ ਨੂੰ ਦਬਕੇ ਮਾਰਦੀਆਂ ਸੀ ਨਾ, ਦਬਕੇ ਮਾਰਦੀਆਂ ਕਿ ਗਿੱਝੀਆਂ ਦਬਕੇ ਮਾਰਦੀਆਂ ਏ। ਮੈਂ ਵੀ ਜੇ ਤੁਹਾਡੇ ਘਰ ਦੇ ਵਿੱਚ ਅੱਗ ਨਾ ਹੁਣ ਲਾਈ ਤੇ ਮੇਰਾ ਨਾਂ ਵੀ ਗੁਰਮੀਤ ਕੌਰ ਨਾ ਕਿਹੋ।
ਵੇਖਿਆ ਨਾ, ਅਗਲੀ ਕਿੰਨੀ ਬੇਇੱਜ਼ਤੀ ਕਰਕੇ ਗਈ ਆ। ਚਾਰ ਸਾਰੇ ਗੁਆਂਢੀਆਂ ਨੇ ਸੁਣਿਆ ਹੋਣਾ ਵਾ, ਸਾਰਿਆਂ ਦੇ ਘਰਾਂ 'ਚ ਪਤਾ ਲੱਗ ਗਿਆ ਹੋਣਾ ਵਾ ਵੀ ਇਹਨਾਂ ਦੀਆਂ ਕੁੜੀਆਂ ਸ਼ੈਤਾਨੀ ਕਰਦੀਆਂ ਵਾ। ਕੱਲ ਨੂੰ ਕਿਸੇ ਨੇ ਲਾਗੇ ਨਹੀਂ ਲੱਗਣ ਦੇਣਾ।
ਦੀਦੀ, ਲੋਕਾਂ ਨੇ ਤਾਂ ਭਾਵੇਂ ਨਾ ਹੀ ਸੁਣਿਆ ਹੋਵੇ, ਤੁਸੀਂ ਤੇ ਨਾ ਇੰਨਾ ਰੌਲਾ ਪਾ ਕੇ ਸੁਣਾ ਦਿੱਤਾ ਵਾ। ਚੱਲ ਜੇ ਉਹਦੀ ਕੁੜੀ ਨੂੰ ਕਿਸੇ ਨੇ ਕੁਛ ਕਿਹਾ ਸੀ ਮਾੜਾ ਜਿਹਾ ਨੂਰ ਹੋਣਾਂ ਨੇ, ਤੇ ਤੁਸੀਂ ਉਹਨਾਂ ਨੂੰ ਕਹਿ ਦੇਣਾ ਸੀ ਕਿ ਚਾਚੀ ਚਲੋ ਕੋਈ ਗੱਲ ਨਹੀਂ, ਨਿਆਣੇ ਆ ਤੇ ਨਿਆਣੇ ਤਾਂ ਰਲ ਮਿਲ ਕੇ ਖੇਡਣ। ਚੱਲ ਜੇ ਗਲਤੀ ਕਿਸੇ ਵੇਲੇ ਹੋ ਵੀ ਜਾਵੇ ਤੇ ਕੋਈ ਗੱਲ ਨਹੀਂ।
ਨਹੀਂ, ਮੈਂ ਕਾਹਦੇ ਵਾਸਤੇ ਕਵਾਂ? ਮੈਂ ਕਾਹਦੇ ਲਈ ਤੁਹਾਡੇ ਪਰਦੇ ਪਾਵਾਂ? ਤੁਸੀਂ ਮੇਰੀ ਭੰਡਣੀ ਕਰੋ ਸਾਰੇ ਪਾਸੇ ਤੇ ਮੈਂ ਤੁਹਾਡੇ ਪਰਦੇ ਪਾਵਾਂ? ਬੜੀ ਸਿਆਣੀ ਆ ਤੂੰ, ਨਾਲੇ ਚੋਰ ਤੇ ਨਾਲੇ ਚਤਰ, ਤੇਰਾ ਤੇ ਉਹ ਹਿਸਾਬ ਆ।
ਤੁਹਾਡੇ ਸਾਹਮਣੇ ਆ, ਉਹ ਤਾਂ ਸਾਰਾ ਦਿਨ ਕਿਸੇ ਦੇ ਘਰ ਖੇਡਣ ਵੀ ਨਹੀਂ ਜਾਂਦੀਆਂ, ਤਦੇ ਮੈਂ ਕਹਿੰਦੀ ਘਰ ਬਹਿ ਜਾਓ। ਤੂੰ ਹੁਣ ਘਰ ਆਈ ਨਿਆਣੇ ਦੇ ਨਾਲ ਖੇਡਣ ਡਈ ਤੇ ਜੇ ਨਿਆਣਾ ਕਿਸੇ ਵੇਲੇ ਰੋਣ ਡਿਆ ਪੈਂਦਾ, ਚਲੋ ਵਾਧਾ ਘਾਟਾ ਤੇ ਹੋ ਹੀ ਜਾਂਦਾ ਵਾ।
ਬਸ ਹੈ ਹੀ ਉਹ ਬਿਮਾਰੀ ਹੈ ਜਿਹੜਾ ਤੂੰ ਕੁੜੀਆਂ ਦੇ ਪਰਦੇ ਪਾਉਣੀ ਆ ਨਾ, ਆਈਓ ਸਾਰੀ ਬਿਮਾਰੀ ਓ, ਐਸੇ ਕਰਕੇ ਉਹ ਵਿਗੜੀ ਦੀਆਂ ਈ ਓ। ਫੇਰ ਤੂੰ ਕਹਿਣਾ ਮੇਰੀਆਂ ਕੁੜੀਆਂ ਨੂੰ ਗੱਲਾਂ ਕਰਦੀ ਆ। ਆ ਹੁਣੇ ਹੀ ਅਜੇ ਅੱਧਾ ਘੰਟਾ ਪਹਿਲਾਂ ਤੇਰੀ ਕੁੜੀ ਨਾ ਕਿਸੇ ਦੇ ਘਰੋਂ ਪੇਸਟੀਆਂ ਚੁੱਕ ਕੇ ਲਿਆ ਕੇ ਤੇ ਖਾਣ ਡਈ ਸੀ। ਇਹ ਵੀ ਨਹੀਂ ਹੁਣ ਮੈਨੂੰ ਪਤਾ ਵੀ ਕਿਸੇ ਦੇ ਘਰੋਂ ਲਿਆਈ ਓ ਕਿ ਜਾਂ ਗਲੀ ਚੋਂ ਕਿਤੇ ਚੁੱਕੀ ਦੀ ਲੈ ਆਈ ਆ।
ਉਹਦਾ ਜਨਮ ਦਿਨ ਸੀ ਗਵਾਂਢੀਆਂ ਦੀ ਕੁੜੀ ਦਾ, ਤੇ ਉਹ ਨਿੱਕੀ ਜਿਹੀ ਸਹੇਲੀ ਵਾਹਵਾ ਦੇ ਲਾਗੇ ਬਹਿੰਦੀ ਖਲੋਂਦੀ ਸੀ, ਤੇ ਉਹਨੇ ਮੈਨੂੰ ਕਹਿਣ ਡਈ ਕਿ ਆਂਟੀ ਜੀ ਜੋਤ ਨੂੰ ਭੇਜ ਦਿਓ, ਤੇ ਮੈਂ ਹੀ ਕਿਹਾ ਸੀ ਜੋਤ ਨੂੰ ਕਿ ਚੱਲ ਚੱਲ ਜਾ। ਤੇ ਮਾਸਾ ਪੇਸਟਰੀ ਆ।
ਆਹੋ ਤੂੰ ਹੀ ਕਿਹਾ ਸੀ, ਤੂੰ ਫਿਰਨ ਭੇਜ ਦਿਆ ਕਰ ਕੁੜੀਆਂ ਨੂੰ, ਇਹ ਨਾ ਸ਼ਰਮ ਕਰਿਆ ਕਰ ਵੀ ਜਵਾਨ ਧੀਆਂ ਭੈਣਾਂ ਵਾ, ਨਹੀਂ ਕਿਸੇ ਦੇ ਘਰ ਭੇਜੀ ਦੀਆਂ, ਨਹੀਂ ਚੰਗੇ ਲੱਗੀਦਾ। ਪਰ ਤੈਨੂੰ ਕਿੱਥੋਂ ਇੰਨਾ, ਤੈਨੂੰ ਨੀ ਇੰਨੀ ਸੁੱਧ ਬੁੱਧ ਹੈਗੀ।
ਦੀਦੀ ਬਸ ਕਰੋ, ਉਹ ਚੱਪਾ ਕੁ ਜਿੰਨੀ ਕੁੜੀ ਆ ਤੇ ਤੁਸੀਂ ਕਿਹੜੀਆਂ ਗੱਲਾਂ ਦੇ ਵਿੱਚ ਪਏ ਹੋ ਕਿ ਤੁਸੀਂ ਇੰਨੀਆਂ ਚੀਜ਼ਾਂ ਕਹਿਣ ਡੇ ਹੋ। ਜੇ ਉਹਨੇ ਮਾਸਾ ਪੇਸਟੀ ਖਾ ਲਈ ਤੇ ਕੀ ਹੋ ਗਿਆ ਵਾ? ਨਿਆਣਾ ਆਪਣੇ ਘਰ ਤੇ ਕੋਈ ਚੀਜ਼ ਨਹੀਂ ਮਿਲਣੀ, ਜੇ ਬਾਹਰੋਂ ਆਈ ਨਿਆਣੇ ਨੇ ਚੀਜ਼ ਖਾ ਲਈ ਤੇ ਇਹ ਚ ਵਾਧਾ ਕਾਹਦਾ ਹੋ ਗਿਆ ਵਾ?
ਮੈਂ ਤੈਨੂੰ ਗੱਲ ਦੱਸਾਂ, ਮੇਰੇ ਸਾਹਮਣੇ ਨਾ ਹਾਬੋ ਤੇ ਨਾ ਐਦਾਂ ਦੀਆਂ ਪੋਚੇ ਜੇ ਪਾਉਣ ਦੀ ਲੋੜ ਨਹੀਂ ਹੈਗੀ। ਜੇ ਕੱਲ ਨੂੰ ਕਿਸੇ ਦੇ ਘਰੋਂ ਕੋਈ ਗੱਲਬਾਤ ਹੋ ਗਈ, ਕੋਈ ਚੋਰੀ ਚੱਪਾ ਹੋ ਗਿਆ ਨਾ, ਤੇ ਮੇਰਾ ਨਾਂ ਲੱਗਿਆ ਨਾ ਕਿਤੇ ਸਾਡੇ ਘਰ 'ਚ ਚੀਜ਼ ਆਈ ਆ, ਤੇ ਤੂੰ ਆਪਣਾ ਹਿਸਾਬ ਲਾਉਂਦੀ ਰਹੀਂ ਫਿਰ। ਮੈਂ ਤੈਨੂੰ ਵੀ ਘਰ ਕੱਢੂੰਗੀ ਉਹ, ਤੇਰਾ ਬੋਰੀ ਬਿਸਤਰਾ ਗੋਲ ਕਰਨਾ ਹੀ ਪਹਿਲਾਂ ਮੈਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਦੱਸ ਨਿਆਣਿਆਂ ਦੀ ਗਲਤੀ ਆ, ਨਿਆਣੇ ਤੇ ਫੇਰ ਇੱਕੋ ਜਿਹੇ ਰਲ ਮਿਲ ਜਾਣਾ ਵਾ, ਤੇ ਸਿਆਣੇ ਦੱਸ ਕਾਹਤੋਂ ਲੜਾਈ ਪਾਉਣ ਡੇ ਆ। ਜੋਤ ਵੀ ਸ਼ੁਦੈਣ ਹੀ ਆ, ਚੱਲ ਜੇ ਮਾਸਾ ਖਾਣ ਨੂੰ ਮਿਲਿਆ ਸੀ ਤੇ ਉੱਥੇ ਖਾ ਆਉਂਦੀ, ਉਹਨੂੰ ਵੀ ਆਪਣੀ ਤਾਈ ਦੇ ਸੁਭਾਅ ਦਾ ਪਤਾ ਤੇ ਹੈਗਾ ਸੀ। ਕੁਛ ਨਹੀਂ ਹਾਲ, ਮੇਰੇ ਲਈ ਜਿਹੜਾ ਦਿਨ ਚੜ੍ਹਦਾ ਵਾ ਨਾ ਇਦਾਂ ਦਾ ਹੀ ਚੜ੍ਹਦਾ ਵਾ। ਚੱਲ ਕੋਈ ਕੰਮ ਵੇਖਾਂ, ਕੰਮ ਤੇ ਕਰਨਾ ਹੀ ਪੈਣਾ ਵਾ।
ਵੇਖਾਂ ਹੁਣ ਕਿੱਦਾਂ ਮੂੰਹ ਜਿਹਾ ਲਮਕਾ ਕੇ ਤੇ ਬਹਿ ਗਈ ਆ, ਕਿੱਦਾਂ ਮੂੰਹ ਚੁੱਕ ਚੁੱਕ ਵੇਖਣ ਡਈ ਆ ਹੁਣ। ਮਾਸਾ ਜਿੰਨਾ ਨੀ ਇਹਨੂੰ ਗੱਲ ਕਰਨ ਦਾ ਕਿਤੇ ਪਤਾ ਲੱਗਦਾ ਹੈਗਾ। ਇਹ ਨਾ ਬੜੇ ਦਿਨਾਂ ਦੀ ਮੈਨੂੰ ਰੜਕਣ ਡਈ ਸੀ, ਮੈਂ ਤਾਂ ਬੜੇ ਦਿਨਾਂ ਦਾ ਮੌਕਾ ਲੱਭਣ ਡਈ ਸੀ ਕਿ ਕਿੱਦਣ ਇਹ ਮੇਰੀ ਦਾੜ ਥੱਲੇ ਆਊਗੀ। ਅੱਜ ਮੈਨੂੰ ਆਇਆ ਈ ਉਹ ਸੁੱਖ ਦਾ ਸਾਹ। ਚੰਗਾ ਹੋਇਆ ਇਹਦੀ ਅੱਜ ਬੇਇੱਜ਼ਤੀ ਹੋਈ ਆ, ਨਾਲੇ ਚਾਚੀ ਨੂੰ ਵੀ ਪਤਾ ਲੱਗ ਗਿਆ ਆ। ਉਹ ਵੀ ਮੈਨੂੰ ਲੱਗਦਾ ਅੰਦਰ ਨਾ ਇਹਨੂੰ ਫੁੱਲੀਆਂ ਹੀ ਪਾ ਕੇ ਗਈ ਆ, ਕਿਹਾ ਉਹਨੇ ਵੀ ਕੱਖ ਨੀ ਹੈਗਾ, ਨਹੀਂ ਤੇ ਜੇ ਉਹਨੇ ਕੁਛ ਕਿਹਾ ਹੁੰਦਾ ਤੇ ਏਡੇ ਪਿਆਰ ਨਾਲ ਥੋੜਾ ਇਹਨੇ ਬੋਲਣਾ ਸੀ। ਜਿੱਦਾਂ ਉਹਦੇ ਸਾਹਮਣੇ ਹੌਲੀ ਹੌਲੀ ਪਿਆਰ ਨਾਲ ਡਈ ਸੀ ਬੋਲਣ, ਜਿੱਦਾਂ ਆਖੇ ਇਹਦੇ ਮੂੰਹ 'ਚ ਜ਼ਬਾਨ ਹੀ ਨਹੀਂ ਹੈਗੀ, ਬਹੁਤੀ ਮੀਸਣੀ ਜੀ ਬਣਦੀ ਆ। ਵੇਖੀ ਸਹੀ ਤੈਨੂੰ ਮੈਂ ਰਾਈ ਕਿੱਦਾਂ ਪਾਉਣੀ ਆ। ਤੂੰ ਜਿਹੜੀ ਭੂਏ ਚੜੀ ਆ ਨਾ, ਤੈਨੂੰ ਮੈਂ ਅਕਲ ਨਾ ਸਿਖਾਤੀ ਤੇ ਗੱਲ ਕਰੀ ਹਾਂ, ਇੰਨਾ ਦੁਖੀ ਕਰ ਦੂੰਗੀ ਨਾ ਤੈਨੂੰ ਵੀ ਤੂੰ ਮਜਬੂਰ ਹੋ ਜਾਏਂਗੀ ਘਰੋਂ ਬਾਹਰ ਜਾਣ ਤੇ, ਆਪੇ ਜਾਏਂਗੀ ਇੱਥੋਂ।
ਵਰਦੀ ਨੂੰ ਬੜੇ ਵੱਟ ਪਏ ਆ, ਤੇ ਪਹਿਲਾਂ ਵਰਦੀ ਪ੍ਰੈਸ ਕਰ ਦਿੰਦੀ ਆ। ਅੱਜ ਮੈਂ ਲੇਟ ਹੋ ਗਈ ਆ, ਹਾਲੇ ਬੱਚਿਆਂ ਦੇ ਟਿਫਨ ਵੀ ਬਣਾਉਣ ਵਾਲੇ ਆ। ਚੱਲ ਗੁੜੀਆ ਵੱਡੀ ਦੀ ਵਰਦੀ ਤੇ ਠੀਕ ਵਾ, ਜੋਤ ਹੀ ਜ਼ਿਆਦਾ ਕਰਦੀ ਆ, ਕਰ ਹੀ ਦੇਵਾਂ ਮਾੜੀ ਜਿਹੀ ਪ੍ਰੈਸ। ਝੱਟ ਹੀ ਵਰਦੀ ਗੰਦੀ ਕਰ ਲੈਂਦੀ ਆ। ਵਰਦੀ ਵੀ ਨਾ ਖਰਾਬ ਹੋ ਗਈ ਹੈ, ਵਰਦੀ ਵੀ ਨਵੀਂ ਲੈਣ ਵਾਲੀ ਹੈ।
ਨੀ ਮੇਰੀ ਗੱਲ ਸੁਣ, ਆ ਕੀ ਕਰਨ ਡਈ ਆ?
ਵਰਦੀ
ਤੇ ਨਾਲੇ ਆ ਕੀ, ਸਵੇਰੇ ਸਵੇਰੇ ਨਹਾ ਧੋ ਕੇ ਬਹਿ ਵੀ ਗਈ ਆ, ਤੇ ਕੰਮ ਕਿੰਨੇ ਕਰਨਾ ਆ? ਕੰਮ ਕਿਸੇ ਨੇ ਬਾਹਰੋਂ ਆਉਣਾ ਕਰਨਾ?
ਨਹੀਂ ਦੀਦੀ, ਕੰਮ ਵੀ ਮੈਂ ਕਰਨਾ ਸੀ ਤੇ ਪਤਾ ਨਾ ਸਵੇਰੇ ਸਵੇਰੇ ਦੇ ਚੱਕਰ ਦੇ ਵਿੱਚ ਨਾ ਬਾਅਦ ਵਿੱਚ ਨਾ ਨਹਾਤਾ ਨਹੀਂ ਜਾਂਦਾ। ਜਦੋਂ ਕੰਮ ਕਰਕੇ ਹਟੇ ਦੁਪਹਿਰੇ, ਉਦੋਂ ਧੁੱਪ ਬੜੀ ਚੜ ਜਾਂਦੀ ਹੈ। ਮੈਂ ਸਵੇਰੇ ਸਵਖਤੇ ਉੱਠ ਕੇ ਨਹਾ ਲਿਆ। ਮੈਂ ਚਲ ਪਹਿਲਾਂ ਨਹਾ ਲੈਂਦੀ ਤੇ ਬਾਕੀ ਕੰਮ ਬਾਅਦ ਚ ਕਰ ਲਈ।
ਆਹੋ, ਨਹਾ ਧੋ ਕੇ ਤੂੰ ਪਹਿਲਾਂ ਡੋਲੇ ਦੇ ਵਿੱਚ ਬਹਿਣਾ ਆ ਨਾ, ਹੈਨਾ? ਵੇਖਣ ਵਾਲੇ ਆਉਣ ਲੱਗੇ ਤੈਨੂੰ ਵੀ ਛੇਤੀ ਛੇਤੀ ਨਹਾ ਧੋ ਕੇ ਤਿਆਰ ਹੋ ਜਾ ਮੈਂ ਪਹਿਲਾਂ। ਨਾਲੇ ਤੂੰ ਹਾਂ ਵਰਦੀ ਦੇ ਰੋਜ਼-ਰੋਜ਼ ਬਹਿ ਜੰਨੀ ਇੱਥੇ ਪ੍ਰੈਸ ਕਰਨ। ਲੋਕੀ ਚੰਗੇ ਚੰਗੇ ਘਰਾਂ ਦੇ ਜਿਹੜੇ ਆ ਨਾ, ਉਹ ਇੱਕ ਵਰਦੀ ਇੱਕ ਦਿਨ ਪ੍ਰੈਸ ਕੀਤੀ ਹੋਏ ਤੇ ਦੋ ਤਿੰਨ ਦਿਨ ਪਾ ਲੈਂਦੇ ਆ, ਤੇ ਤੂੰ ਤੇ ਰੋਜ਼ ਦਿਹਾੜੀ ਬਹਿ ਜੰਨੀ ਆ ਇੱਥੇ। ਬਿੱਲ ਕਿੰਨੇ ਦੇਣਾ ਵਾ? ਬੱਤੀ ਪਤਾ ਕਿੰਨੀ ਫੁਕਾਉਂਦੀ ਆ? 600 ਯੂਨਿਟ ਮਾਫ ਆ, 601 ਨਹੀਂ ਮਾਫ ਹੈਗਾ। ਇੱਕ ਵੀ ਉੱਤੇ ਹੋ ਗਿਆ ਨਾ ਤੇ ਸਾਰਾ ਬਿੱਲ ਤੇਰੇ ਕੋਲ ਭਰਾਉਣਾ ਈ ਓ ਮੈਂ। ਮੁੜ ਕੇ ਨਾ ਆਖੀਂ ਮੈਨੂੰ ਦੱਸਿਆ ਨਹੀਂ। ਹੱਦ ਹੀ ਹੋ ਗਈ ਏ ਤੇਰੇ ਵਾਲੀ ਤੇ।
ਦੀਦੀ, ਵਰਦੀ ਨਾ ਜੋ ਨੂਰ ਤੇ ਸਿੱਧੀ ਸਿੱਧੀ ਆਣ ਕੇ ਲਾਹ ਲੈਂਦੀ ਤੇ ਵੱਟ ਨਹੀਂ ਪੈਂਦੇ, ਤੇ ਜੋਤ ਹਲੇ ਨਿਆਣੀ, ਉਹਨੂੰ ਪਤਾ ਨਹੀਂ ਲੱਗਦਾ ਤੇ ਆਉਂਦਿਆਂ ਗੁੱਛੂ ਮੁੱਛੂ ਕਰ ਦਿੰਦੀ ਹੈ। ਮੈਂ ਤਾਂ ਕਦੇ ਹਫ਼ਤੇ ਦੇ ਦਿਨੀ ਵਰਦੀ ਪ੍ਰੈਸ ਕਰਦੀ ਹਾਂ ਤੇ ਅੱਜ ਵੱਟ ਬੜੇ ਤੇ ਮੈਂ ਕਿਹਾ ਮੈਡਮ ਨੇ ਸਕੂਲੇ ਗੁੱਸੇ ਹੋਣਾ, ਮਾੜੀ ਜਿਹੀ ਪ੍ਰੈਸ ਮਾਰ ਦਿੰਦੀ।
ਨਹੀਂ, ਓਦਾਂ ਤਾਂ ਤੈਨੂੰ ਪਤਾ ਆ ਵੀ ਮੇਰੀਆਂ ਕੁੜੀਆਂ ਨਿਆਣੀਆਂ ਆ, ਹੈਂ, ਤੇ ਇਹ ਨਹੀਂ ਤੈਨੂੰ ਪਤਾ ਹੈਗਾ ਵੀ ਨਿਆਣੀਆਂ ਵਾ ਤੇ ਮੈਂ ਵਰਦੀ ਉਹ ਗੁੱਛੂ ਮੁੱਛੂ ਕਰਦੀ ਆ ਤੇ ਮੈਂ ਹੀ ਸਿੱਧੀ ਕਰ ਲਾਂ। ਤੂੰ ਕਿੱਥੇ ਜਾਣਾ ਹੁੰਦਾ ਆ? ਵਿਆਹ ਗਈ ਹੁੰਨੀ ਆ ਕਿਤੇ? ਆਉਂਦਿਆਂ ਦੀਆਂ ਵਰਦੀਆਂ ਸਾਂਭਿਆ ਕਰ ਹਾਂ ਪਹਿਲਾਂ। ਉਦੋਂ ਤਾਂ ਤੇਰਾ ਨੀਂਦਰਾ ਹੀ ਨਹੀਂ ਮੁੱਕਦਾ ਹੈਗਾ। ਜਦੋਂ ਕੋਈ ਕੰਮ ਦੀ ਵਾਰੀ ਹੁੰਦੀ ਆ, ਉਦੋਂ ਫੋਟੋ ਲੈ ਕੇ ਰੋਣ ਡੈ ਪੈਂਦੀ ਏ ਤੂੰ। ਜਦੋਂ ਕੁੜੀਆਂ ਨੇ ਆਉਣਾ, ਉਦੋਂ ਸਹਿਜੇ ਨਾਲ ਤੂੰ ਸੌਂ ਜਾਣਾ ਵਾ। ਰੋਟੀ ਪੱਕੀ ਪਕਾਈ ਲੱਭ ਕੇ ਤੇ ਮੇਰੇ ਕੋਲ ਖਵਾਲ ਕੇ ਤੇ ਚੱਲ ਜੀ ਭਾਂਡੇ ਉੱਥੇ ਰੱਖ ਆਉਣੀ ਆ। ਨਾ ਤੈਨੂੰ ਬਣਾਉਣ ਦਾ ਤੇ ਨਾ ਤੈਨੂੰ ਪਕਾਉਣ ਦਾ ਕੋਈ।
ਦੀਦੀ, ਸੌਣ ਦਾ ਤਾਂ ਟਾਈਮ ਸਾਰਾ ਦਿਨ ਨਹੀਂ ਲੱਗਦਾ, ਮਸਾਂ 12-1 ਵਜੇ ਨਾਲ ਕੰਮ ਖਤਮ ਹੁੰਦਾ ਵਾ। ਜਦੋਂ ਮੈਂ ਵਿਹਲੀ ਹੁੰਦੀ ਨਾ, ਉਦੋਂ ਨੂੰ ਨਿਆਣੇ ਦਾ ਟਾਈਮ ਹੁੰਦਾ। ਪਹਿਲਾਂ 1 ਵਜੇ ਇਹ ਆ ਜਾਂਦੀ ਹੈ, ਫਿਰ 2 ਵਜੇ ਦੂਜੀ ਮਗਰ ਆ ਜਾਂਦੀ ਹੈ। ਤੁਹਾਨੂੰ ਪਤਾ ਉਹਨਾਂ ਨੂੰ ਵੀ ਵੇਖਣਾ ਹੁੰਦਾ ਵਾ, ਘਰ ਦਾ ਵੀ ਵੇਖਣਾ ਹੁੰਦਾ ਵਾ। ਮੈਂ ਤਾਂ ਸਗੋਂ ਇੱਕ ਮਿੰਟ ਵੀ ਨਹੀਂ ਲੰਮੇ ਪੈਂਦੀ। ਚੱਲ ਜੇ ਤੁਸੀਂ ਆਖੋ ਨਾ ਤਾਂ ਕੋਈ ਗੱਲ ਨਹੀਂ, ਮੈਂ ਵਰਦੀ ਨਹੀਂ ਪ੍ਰੈਸ ਕਰਦੀ।
ਆਹੋ, ਅਸੀਂ ਤੇ ਕੋਈ ਕੰਮ ਕਰਦੇ ਹੀ ਨਹੀਂ ਆ, ਤੂੰ ਹੀ ਸਾਰਾ ਕੰਮ ਕਰਦੀ ਆ ਕਿ ਕੰਮ ਹੀ ਸਾਰਾ ਤੇਰੇ ਸਿਰ ਤੇ ਆ। ਜਦੋਂ ਤੂੰ ਕੰਮ ਕਰਦੀ ਆ ਨਾ, ਫੇਰ ਹੀ ਸਾਰੇ ਜਣੇ ਡਿਊਟੀਆਂ ਤੇ ਜਾਂਦੇ ਆ। ਤੂੰ ਨਾ ਕਰੇ ਤੇ ਕੋਈ ਜਾਂਦਾ ਹੀ ਨਹੀਂ ਆ। ਤੇਰੇ ਵੱਲ ਹੀ ਵੇਂਹਦੇ ਰਹਿੰਦੇ ਆ ਸਾਰੇ। ਆਪ ਕਿੱਦਾਂ ਨਹਾ ਧੋ ਕੇ ਤੇ ਸੱਜ ਧੱਜ ਕੇ ਬਹਿ ਵੀ ਗਈ ਐ ਟਾਈਮ ਨਾਲ ਹੀ। ਪਹਿਲਾਂ ਬੰਦਾ ਉੱਠ ਕੇ ਕੰਮ ਕਰਦਾ ਵਾ, ਸਾਰਾ ਕੰਮ ਧੰਦਾ ਮੁਕਾ ਕੇ ਫੇਰ ਲੋਕੀ ਨਹਾਉਣ ਧੋਣ ਵਾਲੇ ਹੁੰਦੇ ਆ, ਤੇਰੇ ਵਾਂਗੂ ਥੋੜੀ।
ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਏਦਾਂ ਕਰ ਲਿਆ ਕਰੂੰਗੀ, ਪਹਿਲਾਂ ਕੰਮ ਕਰ ਲੂੰ ਫਿਰ ਨਹਾ ਲੂੰਗੀ।
ਆਹੋ।
ਤੇ ਮੈਂ
ਗੋਹੇ ਦਾ ਫੇਰਨਾ, ਵਿਹੜੇ ਦੇ ਵਿੱਚ ਸਾਰਾ ਗੋਹਾ ਫੇਰਨ ਵਾਲਾ ਹੋਇਆ ਉਧਰ ਹਵੇਲੀ ਵੱਲ। ਉੱਥੇ ਗੋਡੇ ਗੋਡੇ ਭੁੱਬਲ ਜਿਹੀ ਉੱਡਣ ਡਈ ਆ, ਉਹ ਗੋਹਾ ਵੀ ਫੇਰਨਾ ਈ ਓ ਅੱਜ, ਚੰਗਾ?
ਤੇ ਤੁਹਾਨੂੰ ਪਤਾ ਬੱਦਲ ਬੜਾ ਹੋਣ ਡਿਆ ਵਾ, ਕਿੰਨੇ ਦਿਨਾਂ ਦਾ ਬੱਦਲ ਹੋਇਆ ਵਾ, ਤੇ ਇੰਨਾ ਗੋਹਾ ਫੇਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਜੇ ਮੀਂਹ ਆ ਗਿਆ ਨਾ ਤਾਂ ਸਾਰਾ ਗੋਹਾ ਰੁੜ ਜਾਣਾ ਵਾ।
ਨਹੀਂ, ਕਿਤੇ ਨਹੀਂ ਰੁੜ ਜਾਂਦਾ। ਤੇਰੀ ਚੰਗੀ ਉੱਥੇ ਰੱਬ ਨਾਲ ਸਿੱਧੀ ਤਾਰ ਮਿਲੀ ਆ ਨਾ, ਵੀ ਜਿਹੜਾ ਤੈਨੂੰ ਪਤਾ ਵਾ ਵੀ ਬੱਦਲ ਹੋਣ ਡਿਆ ਤੇ ਅੱਜ ਮੀਂਹ ਆਉਣਾ ਵਾ, ਅੱਜ ਨਾ ਗੋਹਾ ਫੇਰੀਂ। ਤੈਨੂੰ ਪਹਿਲਾਂ ਹੀ ਦੱਸਤਾ ਹੋਣਾ ਰੱਬ ਨੇ। ਚੁੱਪ ਕਰਕੇ ਤੇ ਉੱਥੇ ਗੋਹਾ ਫੇਰਨਾ ਵਾ, ਬਹਾਨੇ ਜੇ ਨਾ ਬਣਾਵੀਂ।
ਚਲੋ ਕੋਈ ਨਹੀਂ, ਮੈਂ ਪਹਿਲਾਂ ਸਕੂਲ ਤੇ ਉਹਨਾਂ ਨੂੰ ਘੱਲ ਲਾਂ ਸਵੇਰੇ ਸਵੇਰੇ, ਹਲੇ ਮੈਂ ਰੋਟੀ ਬਣਾਉਣੀ ਉਹਨਾਂ ਦੀ।
ਜਾ ਬਣਾ ਜਾ ਕੇ ਫਿਰ, ਬਾਹਰੋਂ ਥੋੜੀ ਆਉਣਾ ਕਿਸੇ ਨੇ ਰੋਟੀ ਬਣਾਉਣ।
ਚਲੋ, ਜੋਤ ਵੀ ਨਾ ਸ਼ਦੈਣ ਹੀ ਆ, ਗੁੱਸੋ ਕਰਕੇ ਵਰਦੀ ਨਾ ਰੱਖੇ ਤੇ ਇੰਨੀਆਂ ਗੱਲਾਂ ਵੀ ਨਾ ਸੁਣਨੀਆਂ ਪੈਣ। ਚਲ ਕੋਈ ਗੱਲ ਨਹੀਂ, ਅੱਜ ਦੇ ਦਿਨ ਮੈਂ ਇਦਾਂ ਪਾ ਦਿੰਨੀ ਆ ਤੇ ਧੋਊਂਗੀ ਨਾ ਤੇ ਧੋ ਕੇ ਚੰਗੀ ਤਰ੍ਹਾਂ ਝਾੜੂੰਗੀ ਤੇ ਵੱਟ ਵੀ ਨਿਕਲ ਜਾਣੇ ਆ, ਪ੍ਰੈਸ ਦੀ ਲੋੜ ਵੀ ਨਹੀਂ ਪੈਣੀ। ਅੱਜ ਦਾ ਦਿਨ ਕੱਢ ਦਿੰਨੀ ਆ, ਕੁਛ ਨਹੀਂ ਹੁੰਦਾ। ਚਲ ਪਹਿਲਾਂ ਟਿਫਨ ਬਣਾ ਲਾਂ, ਲੇਟ ਹੋ ਜਾਣਾ ਨਿਆਣਿਆਂ ਨੇ ਅੱਜ। ਚਲ ਟਿਫਨ ਤੇ ਬਣ ਗਿਆ ਵਾ, ਪਾਣੀ ਵੀ ਬੋਤਲਾਂ 'ਚ ਪੈ ਗਿਆ ਵਾ। ਇੱਦਾਂ ਕਰਾਂ, ਨੂਰ ਨੇ ਹੁਣ ਟਿਫਨ ਬੈਗ 'ਚ ਆਪੇ ਪਾ ਲੈਣੇ ਆ ਤੇ ਮੈਂ ਬਾਹਰੀ ਕੁੜੀ ਦਾ ਕਰ ਲਾਂ, ਬਾਹਰੀ ਕੁੜੀ ਨੂੰ ਬੜੀ ਧੁੱਪ ਚੜ੍ਹ ਜਾਣੀ ਆ। ਬਾਅਦ 'ਚ ਫੇਰ ਜਦੋਂ ਰੋਟੀ ਖਾਣੀ ਹੋਊਗੀ ਨਾ, ਫੇਰ ਤਾਜ਼ੇ ਫੁਲਕੇ ਲਾ ਦੂੰਗੀ। ਚੱਲ ਪਹਿਲਾਂ ਬਾਰੀ ਦਾ ਹੀ ਵੇਖਨੀ ਆ। ਪਹਿਲਾਂ ਝਾੜੂ ਹੀ ਲਾ ਲੈਂਦੀ ਆ, ਰਸੋਈ ਦਾ ਤਾਂ ਫੇਰ ਹੋ ਜਾਣਾ ਵਾ, ਇਹ ਤਾਂ ਚੱਲ ਅੰਦਰ ਅੰਦਰ ਹੀ ਕਰਨਾ ਵਾ। ਧੁੱਪ ਬੜੀ ਆ, ਪਹਿਲਾਂ ਅੰਦਰਾਂ ਦਾ ਕਰ ਲਾਂ, ਕੋਈ ਆ ਹੀ ਜਾਂਦਾ। ਲੱਗਦਾ ਪੂਜਾ ਦੀਦੀ ਫੇਰ ਸੌਂ ਗਈ ਆ ਤੇ ਹੁਣ ਇਹਨੇ ਘੜੀ ਰੈਸਟ ਤੇ ਕਰਨੀ ਆ। ਤੇ ਮੈਨੂੰ ਲੱਗਦਾ ਜਿਹੜੀ ਮੈਂ ਗੱਲ ਦਾ ਮੌਕਾ ਲੱਭਦੀ ਸੀ ਨਾ ਕਿ ਕਰ ਲਾਂ, ਅੱਜ ਉਹ ਗੱਲ ਕਰ ਹੀ ਲੈਣੀ ਆ। ਗੱਲ ਤੇ ਕੀਤਿਆਂ ਹੀ ਗੁਜ਼ਾਰਾ ਹੋਣਾ ਵਾ, ਇਦਾਂ ਤੇ ਗੱਲ ਨਹੀਂ ਬਣਨੀ। ਮੈਨੂੰ ਲੱਗਦਾ ਵਿਪਨ ਬਾਹਰ ਹੀ ਆ। ਚੱਲ ਪੰਮ ਕਰੇ, ਗੱਲ ਤੇ ਤੈਨੂੰ ਕਰਨੀ ਪੈਣੀ ਆ। ਜੇ ਵੀ ਅੱਜ ਦਾ ਮੌਕਾ ਚਲ ਗਿਆ ਨਾ ਤੇ ਬਾਰ-ਬਾਰ ਮੌਕਾ ਤੇਰੇ ਹੱਥ ਨਹੀਂ ਆਉਣਾ। ਜੇ ਅੱਜ ਨਾ ਨਾ ਗੱਲ ਕੀਤੀ ਤੇ ਫਿਰ ਕਦੇ ਵੀ ਨਹੀਂ ਕਰ ਸਕਦੀ। ਜੇ ਇਹਨੂੰ ਪਤਾ ਲੱਗ ਗਿਆ ਨਾ ਤੇ ਇਹਨੇ ਤਾਂ ਮੈਨੂੰ ਛੱਡਣਾ ਨਹੀਂ ਹੈ। ਇਹ ਤਾਂ ਮੈਨੂੰ ਉੱਦਾਂ ਨਹੀਂ ਛੱਡਦੀ, ਤੇ ਜੇ ਆਹ ਗੱਲ ਦਾ ਪਤਾ ਲੱਗ ਗਿਆ ਨਾ, ਇਹਨੇ ਤਾਂ ਮੈਨੂੰ ਜਾਨੋਂ ਹੀ ਮਾਰ ਦੇਣਾ ਵਾ।